ਦੇ ਨੋਟੇ ਅੰਜਕੀ ਨਾਜਤ ਮੇਰਾ ਸ਼ੋਅ ਦਾ ਕੁਰਾ ਦਾ ਪਾਸ ਸਮਾਜਿਕ ਕੰਮ ਜਿਹੜੇ ਆਉਂ ਸਾਡੀ ਟੀਮ ਲੋ ਕਿੱਥੇ ਜਾਂਦੇ ਆ ਤੇ ਆ ਦੇ ਤੌਰ ਤੇ ਉਹ ਸਭੀ ਜੈਸ਼ਲਾਹ ਕਮੇਟੀ ਵੀ ਜਿਹੜੀ ਦਿਨਾਂ ਨਗਰ ਨੂੰ ਕੰਮ ਕਰਦੀ ਉਹਦਾ ਵੀ ਮੈਂ ਮੈਂ ਰੱਖਦਾ ਪਰ ਅੱਜ ਸਾਡੀ ਪੂਰੀ ਟੀਮ ਜਿਹੜੀ ਹੈ ਉਹ ਇੱਥੇ ਇਸ ਕਰਕੇ ਪਹੁੰਚੀ ਹੈ ਕਿਉਂਕਿ ਇੱਕ ਸਿੰਗਰ ਆ ਪੰਜਾਬ ਦੇ ਬਾਜੀ ਨਾਮ ਦਾ ਸਿੰਗਰ ਆ ਜਿਹੜਾ ਆਏ ਦਿਨ ਗਾਣਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਉਹ ਵਿਵਾਦਿਕ ਛੀਂ ਗਾਣੇ ਜਿਹੜੇ ਗਾ ਕੇ ਜਿਹੜਾ ਪੰਜਾਬ ਦਾ ਜਿਹੜਾ ਵਾ ਉਹ ਯੂਥ ਨੂੰ ਜਿਹੜਾ ਗਲਤ ਰਸਤੇ ਦੇ ਉੱਤੇ ਤੋਰ ਰਿਹਾ ਕਿਉਂਕਿ ਅਸੀਂ ਦੇਖਿਆ ਹੈ ਕਿ ਪਹਿਲੇ ਵੀ ਇਹਨੇ ਗੀਤ ਦੇ ਵਿੱਚ ਇੱਕ ਛਣੀ ਦੇ ਬਾਰੇ ਬੋਲਿਆ ਸੀਗਾ ਔਰ ਹੁਣ ਵੀ ਇਹਨੇ ਚਮਰਾਜ ਮਹਾਰਾਜ ਜੀ ਬਾਰੇ ਗੀਤ ਦੇ ਵਿੱਚ ਜਿਹੜੀ ਆ ਉਹ ਗਲਤ ਟਿੱਪਣੀ ਕੀਤੀ ਗਈ। ਪਰ ਮੈਂ ਇੱਕ ਚੀਜ਼ ਤੁਹਾਨੂੰ ਮੈਂ ਇੱਕ ਮੈਸੇਜ ਜਰੂਰ ਇੱਥੋਂ ਦੇਣਾ ਚਾਹਨਾ ਹੈ ਕਿ ਅੱਜ ਸਾਡੇ ਇੱਥੇ ਇਕੱਠੇ ਹੋਣ ਦਾ ਮੱਛਾ ਹੈ ਕਿ ਸਾਡੀ ਟੀਮ ਨੇ ਸਾਰੀ ਨੇ ਇਹਦੇ ਖਿਲਾਫ ਇੱਕ ਐਪਲੀਕੇਸ਼ਨ ਦਿਨ ਨਾਲ ਅਗਰ ਵੀ ਦਿੱਤੀ ਗਈ ਹੈ। ਔਰ ਉੱਥੇ ਵੀ ਇਹਨੂੰ ਜਿਹੜਾ ਬੁਲਾਇਆ ਗਿਆ ਲੇਕਿਨ ਉੱਥੇ ਵੀ ਆਇਆ ਨਹੀਂ ਹੈ ਔਰ ਅੱਜ ਇਹਦਾ ਸ਼ੋਅ ਜਿਹੜ ਜੇ ਇਹ ਬੰਦਾ ਜਿਹੜਾ ਜਿਹਨਾਂ ਅੱਜ ਇਹਦਾ ਸ਼ੋਅ ਜਿਹੜਾ ਇੱਥੇ ਚੱਲਣ ਦੇ ਨਾ ਕਿਉਂਕਿ ਇਹਨੇ ਪੰਜਾਬ ਦੇ ਵਿੱਚ ਯੂਥ ਜਿਹੜਾ ਵੇਖੋ ਇੱਕ ਸਿੰਗਰ ਦਾ ਕੰਮ ਆ ਕਿ ਉਹਨੇ ਆਪਣਾ ਜਿਹੜਾ ਇੱਕ ਰੁਤਬਾ ਕਾਇਮ ਕਰਨਾ ਪੰਜਾਬ ਦੇ ਉਹਨੇ ਆਪਣੇ ਯੂਥ ਨੂੰ ਆਪਣੇ ਨਾਲ ਵੱਧ ਤੋਂ ਵੱਧ ਜੋੜਨਾ ਆਪਣਾ ਫੈਨ ਜਿਹੜਾ ਜਿਹੜੇ ਫੈਨ ਫੋਲੋਇੰਗ ਆਪਣੀ ਬਣਾਣੀ ਹੈ ਲੇਕਿਨ ਇਹ ਚੀਜ਼ਾਂ ਆਪਣੇ ਬੜੇ ਪੁਰਾਣੇ ਸਿੰਗਰਾਂ ਕੋ ਵੇਖਿਆ ਗੁਰਦਾਸ ਮਾਨ ਜੀ ਹੋ ਗਏ ਕਿੰਨੇ ਕਿੰਨੇ ਪੁਰਾਣੇ ਸਿੰਗਰਾਂ ਵੇਖੋ ਸਾਡੇ ਇੰਨੇ ਪੁਰਾਣੇ ਔਰ ਵਧੀਆ ਸਿੰਗਰ ਨੇ ਜਿਹੜੇ ਹਰ ਸਮਾਜ ਦਾ ਜਿਹੜਾ ਵਾ ਸਨਮਾਨ ਕਰਦੇ ਹਰ ਸਮਾਜ ਦੇ ਜਿਹੜੇ ਆਪਣੇ ਇਹ ਲੋਕਾਂ ਨੂੰ ਜਿਹੜਾ ਆਪਣਾ ਭਰਾ ਮੰਨਦੇ ਨੇ ਲੇਕਿਨ ਕੁਝ ਇੱਕ ਜਗ੍ਹਾ ਤੇ ਇਹ ਵੀ ਸਿੰਗਰ ਹੈਗੇ ਨੇ ਕਿ ਸੇਮ ਪਾਲਣ ਦੇ ਲਈ ਉਹ ਸਮਾਜ ਦੇ ਬਾਰੇ ਗਲਤ ਬੋਲਦੇ ਆ ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਗਲਤ ਫੈਮਿਲੀ ਆ ਕਿ ਇਹ ਸਮਾਜ ਦੇ ਲੋਕ ਜਿਹੜੇ ਆ ਇਹਨਾਂ ਦੇ ਬਾਰੇ ਬੋਲਦੇ ਨਹੀਂ ਔਰ ਇੱਕ ਚੀਜ਼ ਜਿਹੜੀ ਸੋਚ ਰਿਹਾ ਇਹ ਗਲਤ ਜਿਹੜੀ ਆ ਇਹ ਚੀਜ਼ਾਂ ਹੋਣਗੀਆਂ ਤੇਰੀ ਪਬਲਿਸ਼ਿਟੀ ਵਧੇਗੀ ਆ ਚੀਜ਼ ਗਲਤ ਸੋਚ ਰਿਹਾ ਅੱਜ ਇੱਥੇ ਕੱਟੇ-ਕੱਟੇ 500 ਬੰਦਾ ਜਿਹੜਾ ਇਕੱਠਾ ਹੋਇਆ ਇਹ 500 ਬੰਦਾ ਜਿਹੜਾ ਇਹਦੇ ਐਂਟੀ ਇਕੱਠਾ ਹੋਇਆ ਔਰ ਇਹ ਐਂਟੀ ਇਕੱਠਾ ਹੋਣ ਦਾ ਮਤਲਬ ਕਿ 500 ਜਿਹੜਾ ਔਰ ਇਹਦਾ ਇਹਨੂੰ ਫੋਲੋ ਕਰਨ ਵਾਲੇ ਤਾਂ ਗ੍ਰਾਫ ਡਿਗੇਗਾ ਚੜ੍ਹੇਗਾ ਨਹੀਂ ਔਰ ਇੱਕ ਚੀਜ਼ ਦੇਖੋ ਜੇ ਆਪਾਂ ਇੱਕ ਚੀਜ਼ ਅਸੀਂ ਵੀ ਪਹਿਲੇ ਇਹ ਦੇਖਿਆ ਜਦੋਂ ਨੇ ਨਵੇਂ-ਨਵੇਂ ਗੀਤ ਕੱਢੇ ਆ ਆਪਾਂ ਵੀ ਇਹਦੀ ਸਪੋਰਟ ਕੀਤੀ ਜਾਈ ਕਿਉਂ ਕਿ ਕਿ ਮਾੜੇ ਘਰ ਤੋਂ ਜਦੋਂ ਬੰਦਾ ਉੱਠਦਾ ਉਹਦੀ ਸਪੋਰਟ ਕਰਨੀ ਚਾਹੀਦੀ ਔਰ ਜਦੋਂ ਆਪਾਂ ਉਹਨੂੰ ਉੱਪਰ ਤੱਕ ਪਹੁੰਚਾ ਦਿੰਨੇ ਆ ਜਦੋਂ ਉਹ ਇਹੇ ਪਲੇਟਫਾਰਮ ਤੇ ਪਹੁੰਚ ਜਾਂਦਾ ਫਿਰ ਉਹ ਕੀ ਕਰਦਾ ਕਿ ਪਤਾ ਨਹੀਂ ਕਿਸੇ ਦੇ ਕਹਿਣ ਦੇ ਉੱਤੇ ਜਾਂ ਪਤਾ ਨਹੀਂ ਕਿਹੜੀ ਗੇਮ ਭਾਲਣ ਦੇ ਲਈ ਕਿ ਉਹਨੂੰ ਕਹਿੰਦਾ ਕਿ ਇਹ ਚੀਜ਼ਾਂ ਕਰ ਤੇ ਤੇਨੂੰ ਫੇਮ ਮਿਲੇਗੀ ਉਹ ਫੇਮ ਭਾਲਣ ਦੇ ਲਈ ਜਦੋਂ ਇਹ ਸਮਾਜ ਦੇ ਉੱਤੇ ਗਲਤ ਜਿਹੜ ਇਤਨੀਆ ਕਰਦੇ ਆ ਦੇਵੀ ਦੇਵਤਾਵਾਰੀ ਗਲਤ ਬੋਲਦੇ ਆ ਫਿਰ ਉੱਥੇ ਜਾ ਕੇ ਜਦੋਂ ਇਹਨਾਂ ਦਾ ਦਿਮਾਗ ਖਰਾਬ ਹੁੰਦਾ ਫਿਰ ਉੱਥੇ ਇਹਨਾਂ ਦਾ ਗਰਾਫ ਜਿਨਾ ਜਿਨਾ ਉਹ ਜ਼ਰੂਰੀ ਹੈ ਕਿ ਨਾਲ ਗੱਲ ਹੋਈ ਸੀ ਕਿ ਉਸ ਮਾਮਲੇ ਦੇ ਵਿੱਚ ਸਾਡੇ ਨਾਲ ਕੱਲ ਦੀ ਜਦੋਂ ਮਤਲਬ ਗੱਲ ਇੱਥੇ ਚੱਲ ਰਹੀ ਹੈ ਕਾਲਜ ਵਾਲਾ ਨਾਲ ਸਿੰਗਰ ਦੀ ਗੱਲ ਇਹਨਾਂ ਨਾਲ ਚੱਲ ਰਹੀ ਹੈ ਔਰ ਆਪਾਂ ਦੀ ਇੱਕੋ ਮੰਗ ਹੈ ਕਿ ਆ ਕੇ ਸਾਡੇ ਸਮਾਜ ਤੋਂ ਮਾਫੀ ਮੰਗ ਲੈ ਕਿ ਆਪਾਂ ਜਿਹੜੀ ਗਲਤ ਕੀਤੀ ਹੈ ਉਹਦੇ ਆਪਾਂ ਮਾਫੀ ਮੰਗਦੇ ਆ ਕੱਲ ਤੋਂ ਆਪਾਂ ਅੱਗੇ ਤੋਂ ਆਪਾਂ ਇਹ ਚੀਜ਼ ਨਹੀਂ ਕਰਦੇ ਔਰ ਇਹ ਜਿਹੜੀਆਂ ਲਾਈਨਾਂ ਜਿਹੜੀਆਂ ਇਹਨੇ ਜਮਰਾਜ ਮਹਾਰਾਜ ਲਈ ਆਪਣੇ ਕਹਾਈਆਂ ਇਹਨੂੰ ਕੱਟਦਾ ਜੇ ਪਾਇਦਾ ਸ਼ੋਹ ਜਿਹੜਾ ਵਾ ਉਹ ਨਾਲ ਹੋ ਕੇ ਜਿਹੜਾ ਵਧੀਆ ਤੌਰ ਤੇ ਇਥੇ ਚਲਾਵਾਂਗੇ ਕਿਉਂਕਿ ਮਸਾਇਲ ਜਿਹੜੀ ਆ ਵਧੀਆ ਪਿਆਦਾ ਕਰਨੀ ਚਾਹੀਦੀ ਚੰਗਾ ਬੰਦਾ ਉਹੀ ਹੈ ਜੇ ਕਿਸੇ ਕੋਲ ਗਲਤੀ ਹੋ ਜੇ ਤੇ ਉਹਨੂੰ ਜਿਹੜੀ ਗਲਤੀ ਮੰਨ ਕੇ ਸਮਾਜ ਦੇ ਨਾਲ ਖੜਾ ਹੋਣਾ ਚਾਹੀਦਾ ਉਹੀ ਬੰਦਾ ਚੰਗਾ ਹੈ ਲੇਕਿਨ ਜਿਹੜਾ ਬੰਦਾ ਆਪਣੀ ਆਕਰ ਦੇ ਵਿੱਚ ਰਵੇ ਜਾਂ ਜਿਹੜਾ ਬੰਦਾ ਆਪਣੇ ਥੇਮ ਭਾਲਣ ਦੇ ਲਈ ਇਸ ਸਮਾਜ ਦੀ ਜਿਹੜਾ ਬਕਵਾਕ ਸਮਾਜ ਨੂੰ ਜਿਹੜਾ ਅਪਮਾਨ ਕਰੇ ਉਹ ਬੰਦੇ ਨੂੰ ਕੋਈ ਵੀ ਹੱਕ ਨਹੀਂ ਹੈ ਕਿ ਉਹ ਸਮਾਜ ਦੇ ਲੋਕਾਂ ਦੇ ਵਿੱਚ ਜਿਹੜਾ ਉਹ ਵਿਚਰ ਸਕੇ ਕਾਲੀ ਬਣ ਹੋਈ ਬਿਲਕੁਲ ਹੋਈ ਹੈ ਔਰ ਕਾਲੇ ਪ੍ਰਬੰਧਕ ਨੇ ਇਹਨਾਂ ਨੂੰ ਵਿਸ਼ਵਾਸਨ ਦਵਾਇਆ ਕਿ ਅਗਰ ਉਹ ਮਾਫੀ ਮੰਗਦਾ ਇੱਥੇ ਆਗੇ ਉਹਨਾਂ ਨੇ ਵੀ ਕਿਹਾ ਉਹ ਵੀ ਮੰਨੇ ਆ ਕਿ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਕਿਉਂਕਿ ਉਹਨਾਂ ਨੂੰ ਜੇ ਪਤਾ ਹੁੰਦਾ ਤੇ ਕਹਿੰਦੇ ਆਪਾਂ ਇਹ ਸਿੰਗਰ ਜਿਹੜਾ ਉਹ ਨਹੀਂ ਕਰਦੇ ਜਦੋਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਉਹਨਾਂ ਨੇ ਹੁਣੇ ਇਹ ਕਿਹਾ ਕਿ ਅਗਰ ਉਹ ਆ ਕੇ ਮਾਫੀ ਮੰਗਦਾ ਆਪਾਂ ਉਹਦੇ ਕੋਸ਼ਿਸ਼ ਜਿਹੜਾ ਉਹ ਚਾਲੂ ਕਰਾ ਲਾਂਗੇ ਅਗਰ ਨਹੀਂ ਮਾਫੀ ਮੰਗਦਾ ਤੇ ਆਪਾਂ ਉਹ ਕੋਸ਼ਿਸ਼ ਜਿਹੜਾ ਉਹ ਕੈਨਸਲ ਕਰ ਦੇਣਾ ਕੋਟਲੀ 8 ਦੇ ਵਿੱਚ ਜਿਹੜਾ ਤੁਹਾਡੇ ਨੂੰ ਐਜੀਟੇਸ਼ਨ ਦਿੱਤਾ ਯਾਰ ਕਿ ਕਾਰਨ ਹੈ ਇਹ ਕਾਰਨ ਜੀ ਆਏ ਦਿਨੇ ਥ ਰਾਜਾ ਤੋਂ ਇਹਨਾਂ ਗਾਣਾ ਕਟਿਆ ਕਿ ਜਮਵਾਜ ਮਹਾਰਾਜ ਦੇ ਖਿਲਾਫ ਇਹਨਾਂ ਲੈਣਾ ਬੋਲੀਆਂ ਉਸਦੇ ਰੋਜ਼ੇ ਪਰਤੀ ਤਾਈਂ ਆ ਕੇ ਇਧਰ ਜਿਹੜਾ ਇਹ ਘਰਾਵ ਕਰ ਰਹੇ ਆ ਤੇ ਸਾਨੂੰ ਕੌਜ ਨੇ ਵੀ ਪੂਰੇ ਸ਼ਾਹ ਨੇ ਸਵਾਰਸਵਾਇਆ ਕਿ ਇਹ ਛੇ ਉਸ ਟਾਈਮ ਹੀ ਚੜੇਗੇ ਜਲਦੀ ਇਹ ਮੈਂ ਮੈਂ ਕਿਹਾ ਪਹਿਲੇ ਇਹਨਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਸੀ ਤੇ ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਲਾਇਆ ਕਿ ਇਹਦਾ ਸ਼ੋ ਉਸ ਟਾਈਮ ਹੀ ਚੱਲੇਗਾ ਇਸ ਲਈ ਮੈਂ ਮਾਫੀ ਮੰਗੇਗਾ ਤੁਹਾਡੇ ਵੱਲ ਪ੍ਰਸ਼ਾਸਨ ਨੂੰ ਲਿਖਤੀ ਅਰਜ਼ੀ ਦਿੱਤੀ ਹਾਂਜੀ ਹਾਂਜੀ ਸਾਈ ਜਿਹੜੀ ਹੈ ਇੱਕ ਲਿਖਤੀ ਅਰਜ਼ੀ ਅਸੀਂ ਮਹੀਨੇ ਤੋਂ ਪਹਿਲਾਂ ਅਸੀਂ ਦਿੱਤੀ ਡੀਐਸਪੀ ਦਿਨਾਗਰ ਨੂੰ ਉਹਨਾਂ ਨੇ ਮਾਰ ਕਰਕੇ ਜਿਹੜਾ ਇਹਦਾ ਰੋਕਟ ਨਾਲ ਭੇਜੀ ਦੋ ਵਾਰੀ ਨੂੰ ਬੁਲਾਇਆ ਲੇਕਿਨ ਇਹਦੇ ਤੇ ਇਨੀ ਆਕੜਾ ਹੈ ਤੱਕ ਇਹਨੇ ਕੋਈ ਵੀ ਜਤੇ ਮਾਫੀ ਨਹੀਂ ਮੰਗੇ ਔਰ ਨਾ ਹੀ ਕੋਈ ਐਸੀ ਸਾਨੂੰ ਸਾਡਾ ਮੁਲਾਕਾਤ ਵੀ ਚਲੋ ਮੇਰੇ ਕੋ ਗਲਤੀ ਹੋ ਗਈ ਹੈ ਜਾਂ ਮੈਂ ਲੈਣਾ ਕਰ ਦਿੰਦਾ ਇਹ ਤਾਂ ਕੋਈ ਵੀ ਇਹਨਾਂ ਜਿਹੜਾ ਸਾਡੇ ਨਾਲ ਰਬਾਤਤ ਨਹੀਂ ਕੀਤੀ ਇਸ ਕਰਕੇ ਅਸੀਂ ਅੱਜ ਇਹਦੇ ਜਿਹੜਾ ਸ਼ੋਅ ਦੇ ਉੱਪਰ ਜਿਹੜਾ ਅਸੀਂ ਸਾਡੇ ਲੱਖੇ ਵਿੱਚ ਸ਼ੋਅ ਨਹੀਂ ਕਰ ਸਕਦਾ ਇਸੇ ਕਰਕੇ ਅਸੀਂ ਨੂੰ ਟੱਕਣ ਦੇ ਲਈ ਆਇਆ ਅੱਜ ਜੇਕਰ ਅੱਜ ਵੀ ਮਾਫੀ ਨਹੀਂ ਮੰਗਦਾ ਤੇ ਸ਼ੋਅ ਨਹੀਂ ਹੋਏਗਾ ਜਿੱਥੇ ਵੀ ਸ਼ੋਅ ਕਰੇਗਾ ਅਸੀਂ ਉੱਥੇ ਵੀ ਜਾਵਾਂਗੇ ਸ਼ੋਅ ਸ਼ੋਅ ਅੱਜ ਤੋਂ ਬਾਅਦ ਜੇ ਕਿੱਥੇ ਸ਼ੋਅ ਲੱਗਾ ਹੈ ਉੱਥੇ ਵੀ ਪਹੁੰਚਾਂਗੇ ਔਰ ਮਾਫੀ ਇਹਨੂੰ ਮੰਗਣੀ ਹੀ ਪੈਣੀ ਹੈ ਏ ਉਹ ਲੋਕ ਹੈ ਮਾਫੀ ਨੂੰ ਮੰਗਣੇ ਪਣੀ ਆ ਐ ਕੇਸ ਤੱਕ ਚਲਾਵਾਂਗੇ ਜਿੱਤੇ ਇਹ ਮੰਗਨੇ ਮਰਨਾ ਹੈ ਕੇਸ ਜਿੱਤੇ ਜੈਸੇ ਵੀ ਚਲਾਵਾਗੇ ਇਸੇ ਖਵਾ ਦੇ ਕਰਾ